ਇਸ ਧਰਨੇ ਦੇ ਵਿੱਚ ਆਏ ਆ ਜੀ ਅਸੀਂ ਆਪਦੀ ਜਿਹੜੀ ਸਾਡੀ ਖੁਸਰੀ ਯੂਨੀਵਰਸਿਟੀ ਆ, ਉਹਨੂੰ ਅਸੀਂ ਬਚਾਉਣ ਵਾਸਤੇ ਆਏ ਹਾਂ। ਤੇ ਲਾਸਟ ਜਦੋਂ ਤੱਕ ਇਹ ਆਜ਼ਾਦ ਨਹੀਂ ਹੁੰਦੀ, ਜਦੋਂ ਤੱਕ ਇਹ ਲਿਖਤੀ ਰੂਪ 'ਚ ਜਿਵੇਂ ਤਿੰਨ ਕਾਨੂੰਨ ਦਿੱਤੇ ਸੀ ਉੱਥੇ ਸਾਨੂੰ ਉਸ ਤਰ੍ਹਾਂ ਨਹੀਂ ਦਿੰਦੇ, ਉਸ ਤਰ੍ਹਾਂ ਉਦੋਂ ਚਿਰ ਸਾਡਾ ਇਹ ਮੋਰਚਾ ਚੱਲਦਾ ਰਹੂਗਾ ਤੇ ਇਸ ਤਰ੍ਹਾਂ ਆਉਂਦੇ ਜਾਂਦੇ ਰਵਾਂਗੇ।
ਕਿੰਨੀ ਜਦੋਜਹਿਦ ਨਾਲ
ਪੂਰੇ ਪੂਰੇ ਦਿਲੋਂ ਪੂਰੇ ਭਰ ਕੇ ਆਏ ਆ ਜੀ ਤੇ ਉਸੇ ਤਰ੍ਹਾਂ ਹੀ ਰਵਾਂਗੇ। ਪੂਰੇ ਭਰ ਕੇ ਆਏ ਹਾਂ ਦਿਲੋਂ ਅਸੀਂ।
ਬਾਰਡਰ ਤੇ ਖੜ ਕੇ ਤੁਸੀਂ ਸੇਵਾ ਵੀ ਕੀਤੀ ਦੇਸ਼ ਦੀ, ਹੁਣ ਧਰਨੇ 'ਚ ਆ ਕੇ?
ਬਾਰਡਰ ਤੇ ਸੇਵਾ ਕੀਤੀ ਆ, ਤੁਸੀਂ ਮੇਰੇ ਉੱਤੇ ਲਿਖਿਆ ਪੜ੍ਹ ਜਾਂਦੇ, ਕੌਮ ਦੀ ਵੀ ਸੇਵਾ ਕੀਤੀ ਆ, ਧਰਮੀ ਫੌਜੀਆਂ ਆਪਰੇਸ਼ਨ ਬਲੂ ਸਟਾਰ ਵਾਲੇ। ਨਾ ਸਾਨੂੰ ਕਿਸੇ ਗੋਲੀ ਦਾ ਡਰ ਆ, ਨਾ ਸਾਨੂੰ ਮੌਤ ਦਾ ਡਰ ਆ। ਅਸੀਂ ਬਾਉਂਸ ਦੀ ਜ਼ਿੰਦਗੀ ਜੀ ਰਹੇ ਆ, ਸਾਨੂੰ ਇੱਥੇ ਮੌਤ ਵੀ ਆਜੂ ਤੇ ਕੋਈ ਪਰਵਾਹ ਨਹੀਂ। ਇਸ ਧਰਨੇ ਦੇ ਵਿੱਚ ਆਏ ਆ ਜੀ ਅਸੀਂ ਆਪਦੀ ਜਿਹੜੀ ਸਾਡੀ ਖੁਸਰੀ ਯੂਨੀਵਰਸਿਟੀ ਆ, ਉਹਨੂੰ ਅਸੀਂ ਬਚਾਉਣ ਵਾਸਤੇ ਆਏ ਹਾਂ। ਤੇ ਲਾਸਟ ਜਦੋਂ ਤੱਕ ਇਹ ਆਜ਼ਾਦ ਨਹੀਂ ਹੁੰਦੀ, ਜਦੋਂ ਤੱਕ ਇਹ ਲਿਖਤੀ ਰੂਪ 'ਚ ਜਿਵੇਂ ਤਿੰਨ ਕਾਨੂੰਨ ਦਿੱਤੇ ਸੀ ਉੱਥੇ ਸਾਨੂੰ ਉਸ ਤਰ੍ਹਾਂ ਨਹੀਂ ਦਿੰਦੇ, ਉਸ ਤਰ੍ਹਾਂ ਉਦੋਂ ਚਿਰ ਸਾਡਾ ਇਹ ਮੋਰਚਾ ਚੱਲਦਾ ਰਹੂਗਾ ਤੇ ਇਸ ਤਰ੍ਹਾਂ ਆਉਂਦੇ ਜਾਂਦੇ ਰਵਾਂਗੇ।
ਕਿੰਨੀ ਜਦੋਜਹਿਦ ਨਾਲ
ਪੂਰੇ ਪੂਰੇ ਦਿਲੋਂ ਪੂਰੇ ਭਰ ਕੇ ਆਏ ਆ ਜੀ ਤੇ ਉਸੇ ਤਰ੍ਹਾਂ ਹੀ ਰਵਾਂਗੇ। ਪੂਰੇ ਭਰ ਕੇ ਆਏ ਹਾਂ ਦਿਲੋਂ ਅਸੀਂ।
ਬਾਰਡਰ ਤੇ ਖੜ ਕੇ ਤੁਸੀਂ ਸੇਵਾ ਵੀ ਕੀਤੀ ਦੇਸ਼ ਦੀ, ਹੁਣ ਧਰਨੇ 'ਚ ਆ ਕੇ?
ਬਾਰਡਰ ਤੇ ਸੇਵਾ ਕੀਤੀ ਆ, ਤੁਸੀਂ ਮੇਰੇ ਉੱਤੇ ਲਿਖਿਆ ਪੜ੍ਹ ਜਾਂਦੇ, ਕੌਮ ਦੀ ਵੀ ਸੇਵਾ ਕੀਤੀ ਆ, ਧਰਮੀ ਫੌਜੀਆਂ ਆਪਰੇਸ਼ਨ ਬਲੂ ਸਟਾਰ ਵਾਲੇ। ਨਾ ਸਾਨੂੰ ਕਿਸੇ ਗੋਲੀ ਦਾ ਡਰ ਆ, ਨਾ ਸਾਨੂੰ ਮੌਤ ਦਾ ਡਰ ਆ। ਅਸੀਂ ਬਾਉਂਸ ਦੀ ਜ਼ਿੰਦਗੀ ਜੀ ਰਹੇ ਆ, ਸਾਨੂੰ ਇੱਥੇ ਮੌਤ ਵੀ ਆਜੂ ਤੇ ਕੋਈ ਪਰਵਾਹ ਨਹੀਂ।